ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha Diaries ਤੇ। ਅਸੀਂ ਗਏ ਸੀਗੇ Suncity ਤੇ ਤੁਹਾਨੂੰ Suncity ਦਾ ਵਿਊ ਦਿਖਾਉਂਦੇ ਆ। ਇਹ ਐਂਟਰੈਂਸ ਸੀਗੀ, ਅਸੀਂ ਆਪਾਂ ਸਾਰੀ ਫੈਮਿਲੀ ਗਏ ਸੀਗੇ। ਸਭ ਤੋਂ ਪਹਿਲਾਂ ਐਂਟਰੈਂਸ ਤੇ ਬਹੁਤ ਵਧੀਆ ਆ ਬੁੱਧਾ ਜੀ, ਗੁੱਡ ਲੱਕ ਬਣਿਆ ਹੋਇਆ ਹੈ। ਇਹ ਸਭ ਤੋਂ ਮੇਨ ਪੁਆਇੰਟ ਸੀਗੇ, ਅਟਰੈਕਸ਼ਨ ਸੀਗੀ ਇਹਦੀ ਮੇਨ। ਆ ਵੀ ਤੁਸੀਂ ਵੇਖੀ ਹੋਣੀ ਗੇਮ ਕਦੇ। ਪਹਿਲਾਂ ਇੱਥੇ ਝੂਲੇ ਹੈਗੇ ਸੀ ਕਹਿੰਦੇ, ਹੁਣ ਇੱਥੇ ਝੂਲੇ ਨਹੀਂ ਹੈਗੇ, ਪਰ ਟਿਕਟ ਬਹੁਤ ਜ਼ਿਆਦਾ ਇੱਥੋਂ ਦੀ, ਪਰ ਪਰਸਨ ਅੱਠ ਸੌ। ਔਰ ਜੇ ਵੇਖਿਆ ਜਾਵੇ ਤਾਂ ਛੋਟੇ ਬੱਚਿਆਂ ਦੀ, ਛੋਟੇ ਬੱਚੇ ਦੋ ਸਾਲ ਤੋਂ ਬੱਚੇ ਦੀ ਟਿਕਟ ਨਹੀਂ ਸੀਗੀ ਅਤੇ ਬਾਰਾਂ ਸਾਲ ਤੋਂ ਬੱਚੇ ਦੀ, ਜਿਹੜਾ ਬਾਰਾਂ ਸਾਲ ਦਾ ਆਉਂਦਾ ਉਹਦੀ ਹਾਫ ਟਿਕਟ ਹੈ, ਪਰ ਟਿਕਟ ਬਹੁਤ ਜ਼ਿਆਦਾ ਹੈ। ਪਰ ਜਦੋਂ ਅਸੀਂ ਇੰਜੋਏ ਕੀਤਾ ਅੰਦਰ ਜਾ ਕੇ, ਫਿਰ ਸਾਨੂੰ ਟਿਕਟ ਦਾ ਮਤਲਬ ਕਿ ਵਰਥ ਲੱਗੀ ਕਿ ਸਾਡੀ ਟਿਕਟ ਸਹੀ ਹੈ। ਇੱਥੋਂ ਆ ਵੀ ਐਂਟਰੈਂਸ ਬੜੀ ਅਟਰੈ ਅਟਰੈਕਟਿਵ ਸੀਗੀ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਗਏ ਸਾਡੇ ਵੀਰ ਜੀ ਅੰਦਰ, ਫਿਰ ਭਾਬੀ ਜੀ। ਅਤੇ ਆਹ ਬਹੁਤ ਵਧੀਆ ਸੀਨ ਲੱਗਿਆ, ਤੁਸੀਂ ਦੇਖ ਸਕਦੇ ਹੋ ਵੀ ਇਹ ਸੀਨ ਬੜਾ ਹੀ ਵਧੀਆ ਆ। ਇੱਕ ਪੰਜਾਬੀ ਸੱਭਿਆਚਾਰ ਨੂੰ ਪੇਸ਼ ਦਿੱਤਾ ਹੈ, ਪ੍ਰੈਜੈਂਟ ਕੀਤਾ ਹੈ। ਆਹ ਬੱਚਾ ਕਿੱਦਾਂ ਸੋਹਣਾ ਲੱਗ ਰਿਹਾ। ਆਹ ਜਿਹੜਾ ਸਾਡਾ ਰੂਪ ਆ, ਇਹ ਰੂਪ ਦੇ ਖੁਸ਼ ਹੋ ਗਿਆ। ਪਹਿਲਾਂ ਉਹਨੂੰ ਕਹਿ ਰਹੀ ਸੀਗੀ ਚੱਲ ਮੇਰੇ ਨਾਲ ਨੱਚ, ਪਰ ਕਿ ਤੁਹਾਨੂੰ ਵੀ ਪਤਾ ਇਹ ਮੂਰਤੀ ਆ ਅਤੇ ਇਹ ਸਟੈਚੂ ਆ ਇੱਕ ਬਣਿਆ। ਥੋੜ੍ਹੀ ਦੇਰ ਬਾਅਦ ਮਿਊਜ਼ਿਕ ਤੋਂ ਮਿਊਜ਼ ਜਿੱਥੇ ਮਿਊਜ਼ਿਕ ਲੱਗਦੀ ਉੱਥੇ ਇਹਦੇ ਕੋਲ ਰਿਹਾ ਨਹੀਂ ਜਾਂਦਾ, ਇਹ ਨੱਚਣ ਡਿਆ ਪਈ ਆਪਣਾ ਹੀ। ਜਦੋਂ ਪੰਜਾਬੀ Song ਲੱਗੇ ਹੁੰਦੇ ਤੇ ਇਹਦੇ ਕੋਲ ਰਿਹਾ ਨਹੀਂ ਜਾਂਦਾ, ਇਹ ਫਿਰ ਨੱਚਦੀ ਪੂਰਾ ਸਾਡੀ ਰੂਪ ਨਖਰੋ ਸਾਡੀ। ਇੱਥੇ ਵੀ ਬਹੁਤ ਵਧੀਆ ਸੀਗਾ, ਇੱਥੇ ਖੂਹ ਬਣਿਆ ਹੋਇਆ ਸੀਗਾ ਅਤੇ ਖੂਹ 'ਚੋਂ ਪਾਣੀ ਆ ਰਿਹਾ ਸੀਗਾ ਬਾਹਰ। ਇੱਥੇ ਥੋੜ੍ਹਾ ਤਿਲਕਣ ਵਾਲੀ ਜਗ੍ਹਾ ਸੀਗੀ, ਪਰ ਹੈ ਸਹੀ ਸੀਗਾ ਸਭ। ਪਹਿਲਾਂ ਤਾਂ ਮੈਂ ਡਰਦੀ ਜਾ ਨਹੀਂ ਰਹੀ ਸੀਗੀ, ਪਰ ਬਾਅਦ ਵਿੱਚ ਮੇਰਾ ਡਰ ਲੱਥ ਗਿਆ। ਮੈਨੂੰ ਲੱਗ ਰਿਹਾ ਸੀ ਸਲਿੱਪੀ ਨਾ ਹੋਏ, ਬਟ ਨਹੀਂ, ਸਲਿੱਪੀ ਨਹੀਂ ਸੀਗੀ ਇਹ ਕਿ ਜਿੰਨਾ ਤਿਲਕ ਸਕਦਾ ਉੱਪਰ। ਆਹ ਸਲਾਈਡਸ ਬਣੀ ਸੀ ਬੱਚਿਆਂ ਦੇ ਲਈ, ਪਰ ਸਾਡੀਆਂ ਭਾਬੀਆਂ ਵੀ ਸਲਾਈਡ ਲੈਣ ਲੱਗ ਪਈਆਂ, ਉਹਨਾਂ ਕੋਲ ਰਿਹਾ ਹੀ ਨਹੀਂ ਗਿਆ। ਪਹਿਲਾਂ ਉਹਨਾਂ ਨੇ ਛੋਟੇ ਤੇ ਲਈ, ਫਿਰ ਉਸ ਤੋਂ ਫਿਰ ਵੱਡੀ ਵੱਡੀ ਜਾਣ ਲੱਗ ਪਈਆਂ ਸਲਾਈਡਸ ਲੈਣ।
ਇੱਥੇ ਫੋਟੋ ਸ਼ੂਟ ਕਰਾ ਰਹੇ ਆਪਣਾ ਸਲਾਈਡਸ ਦੇ ਨਾਲ ਔਰ ਨਾਲ ਸਟੈਚੂ ਦੇ ਨਾਲ। ਇੱਥੇ ਹੋਰ ਵੀ ਪਬਲਿਕ ਸੀਗੀ, ਸਾਰੇ ਫਨ ਕਰ ਰਹੇ ਸੀਗੇ, ਬੜਾ ਮਜ਼ਾ ਆਇਆ ਹੈ। ਆਹ ਟਿਊਬ ਦੇ ਵਿੱਚ ਬੈਠਣਾ ਬਹੁਤ ਵਧੀਆ, ਪਰ ਬੈਲੈਂਸ ਰੱਖਣਾ ਪੈਂਦਾ ਪੂਰਾ ਪ੍ਰੋਪਰ। ਛੋਟੇ ਛੋਟੇ ਬੱਚੇ ਵੀ ਬਹੁਤ ਇੰਜੋਏ ਕਰ ਰਹੇ ਸੀਗੇ।
ਤੁਸੀਂ ਇੱਥੇ ਬੈਠੇ ਇੰਜੋਏ ਕਰਨ ਦੇ ਜੀ। ਸੰਦੀਪ ਕੀ ਹੈ ਯਾਰ,
ਪਾਣੀ ਪਾਣੀ ਸਾਫ਼ ਸੀਗਾ, ਪਰ ਦੇਖੋ ਅੱਗੇ ਕੀ ਸੀਗਾ, ਪਰ ਦੇਖਣ 'ਚ ਤਾਂ ਸਾਫ਼ ਹੀ ਲੱਗ ਰਿਹਾ ਸੀਗਾ।
ਵੇਖਣ ਡਈ ਮੈਂ। ਓਏ ਤੂੰ ਡੁੱਬ ਨਾ ਜਾਵੀਂ।
ਆਹ ਆਹ ਕੋ ਤੈਰਦੀ ਵਿੱਚ ਇਹਨ ਇਹ ਇਹਨੂੰ ਸਵਿਮਿੰਗ ਦਾ ਬਹੁਤ ਸ਼ੌਂਕ। ਇਹ ਤੇ ਇੱਥੇ ਜਾ ਕੇ ਮਤਲਬ ਕਿ ਕਹਿੰਦੀ ਸੀ ਮੈਨੂੰ ਛੱਡ ਦਿਓ। ਤਿੰਨ ਚਾਰ ਵਾਰੀ ਤੇ ਗੋਤੇ ਵੀ ਆਏ ਇਹਨੂੰ, ਡੁਬਕੀਆਂ ਵੀ ਲੱਗ ਗਈਆਂ ਇਹਦੀਆਂ, ਪਰ ਡਰਦੀ ਬਿਲਕੁਲ ਨਹੀਂ ਹੈ। ਪਿੱਛੇ ਮਿਊਜ਼ਿਕ ਵੀ ਲੱਗਿਆ ਸੀ, ਪਰ ਜਦੋਂ ਅਸੀਂ ਗਏ ਤਾਂ ਮਿਊਜ਼ਿਕ ਬੰਦ ਕਰ ਦਿੱਤਾ ਸੀਗਾ ਤੇ ਮਿਊਜ਼ਿਕ ਨਾਲ ਜ਼ਿਆਦਾ ਮਜ਼ਾ ਆਉਂਦਾ ਹੈ।
ਤੂੰ ਮੇਰੇ ਨਾਲ
ਹਾਂ, ਬਾਰ ਬਾਰ ਸਲਾਈਡ 'ਤੇ ਜਾਂਦੀ ਸੀਗੀ।
ਉਹਦੇ ਦੁਬਾਰਾ, ਉਹਦੇ ਦੁਬਾਰਾ ਆ, ਦੁਬਾਰਾ। ਉਹ ਭਰਨ ਨਹੀਂ ਦਿਆ ਮਟਕਾ।
ਉਹ ਮਟਕਾ ਬਹੁਤ ਵਧੀਆ ਸੀਗਾ, ਉੱਥੋਂ ਪਾਣੀ ਨੀਚੇ ਡਿੱਗਦਾ ਸੀ, ਬੜਾ ਵਧੀਆ ਲੱਗਦਾ ਸੀ ਜਦੋਂ ਪਾਣੀ ਡਿੱਗਦਾ ਪਾਣੀ।
ਉਹ ਕਿੱਥੇ ਭੱਜ ਗਈ ਉਹਨੂੰ ਐ।
ਆ ਮੇਰਾ ਭਰਾ ਬੈਠਾ ਹੈ, ਇਹ ਨਹੀਂ ਗਿਆ ਸੀ ਵਿੱਚ, ਇਹ ਫੋਨ ਫੜ ਕੇ ਸਾਰਿਆਂ ਦੇ ਉੱਤੇ ਵੀਡੀਓ ਬਣਾ ਰਿਹਾ ਸੀਗਾ। ਆ ਆ ਗਈ ਨਖਰੋ, ਬਿਲਕੁਲ ਨਹੀਂ ਡਰਦੀ ਇਹ ਨਖਰੋ ਸਾਡੀ।
ਡੁੱਬ ਜਾਏਗਾ। ਰੂਪੀ ਦੇ ਪੈਸੇ ਲਾਉਣੇ ਸਟਾਰਟ ਹੋ ਗਏ ਆ।
ਸਭ ਤੋਂ ਵਧੀਆ ਮੈਨੂੰ ਇੱਥੋਂ ਲੱਗਾ ਸੀਗਾ ਮਟਕੇ ਵਿੱਚ ਜਦੋਂ ਪਾਣੀ ਡਿੱਗਦਾ ਸੀ, ਬਹੁਤ ਹੀ ਵਧੀਆ ਲੱਗਦਾ ਸੀ ਇੱਥੋਂ। ਇੱਕ ਆਹ ਸਲਾਈਡ ਸੀ, ਵੱਡੀ ਸੀਗੀ ਵੀ। ਇੱਥੋਂ ਆਏਗਾ ਪ੍ਰਿੰਸ ਬਾਹਰ ਸਲਾਈਡ ਵਿੱਚੋਂ।
ਅੱਗੇ ਆ, ਅੱਗੇ ਨਾ ਆਇਓ ਦੋ ਮਿੰਟ।
ਉਹ ਤੁਸੀਂ ਵੀ ਆ ਜਾਓ ਨਾਲ ਹੀ। ਉਹ ਇਕੱਠੇ ਆਇਆ ਕਰੋ ਲਾਗੇ ਨਾਲ ਨਾਲ ਹੀ।
ਜਾ ਦੁਬਾਰਾ ਜਾ, ਤੇਰੀ ਵੀਡੀਓ ਨਹੀਂ ਬਣੀ।
ਇੱਥੇ ਲੈ ਰਹੀ ਨਜ਼ਾਰੇ, ਇੱਥੇ ਬੈਠ ਕੇ ਬਿਲਕੁਲ ਵੀ ਡਰਦੀ ਨਹੀਂ ਹੈ। ਪੂਰਾ ਬੈਲੈਂਸ ਪ੍ਰੋਪਰ ਬਣਾਉਂਦੀ ਸੀ। ਇਹ ਸਾਡੇ ਭਾਬੀ ਦੇ ਵੀਰ ਜੀ। ਆਹ ਵਿਊ ਤੇ ਬਹੁਤ ਵਧੀਆ ਸੀਗਾ, ਮਤਲਬ ਕਿ ਇੱਥੇ ਜਿਹੜੇ ਇੱਧਰ ਵਾਲੇ ਸੀਗੇ, ਇੱਥੇ ਪਾਣੀ ਆਉਂਦੀ ਛੱਲਾਂ ਵੱਜਦੀਆਂ ਸੀਗੀਆਂ, ਜਿਵੇਂ ਅਸੀਂ ਬੀਚ 'ਤੇ ਬੈਠੇ ਹੁੰਦੇ ਆ। ਪਰ ਅਸੀਂ ਤੇ ਪੂਰਾ ਬਣਾਇਆ ਸੀ ਮਾਹੌਲ ਇੱਥੇ। ਆਹ ਕਿੰਨਾ ਇਹ ਆਪਣੇ ਆਪ ਹੀ ਜਾ ਰਹੀ ਸੀ, ਇਹਨੂੰ ਕੋਈ ਬੜੀ ਈਜ਼ਲੀ ਇਹਨੂੰ ਕਰ ਫੜ ਕੇ ਨਾ ਟਿੱਡੀ ਸਾਡੀ।
ਓਏ ਭੋਲੂ।
ਅੱਛਾ, ਪਾਣੀ ਵੀ ਘੱਟ ਸੀ ਇੱਧਰ ਵਾਲੇ 'ਚ। ਤਿੰਨ ਬਣੇ ਸੀਗੇ, ਤਿੰਨਾਂ ਦੇ ਵਿੱਚ ਇਹ ਆ, ਇਹਦੇ ਵਿੱਚ ਪਾਣੀ ਘੱਟ ਸੀਗਾ, ਜਿਹੜਾ ਇੱਧਰ ਵਾਲੇ 'ਚ ਜ਼ਿਆਦਾ ਸੀਗਾ ਪਾਣੀ। ਆਹ ਟਿਊਬ 'ਤੇ ਬੈਠਣ ਦਾ ਬੜਾ ਮਜ਼ਾ ਆਉਂਦਾ ਹੈ। ਬਹੁਤ ਵਧੀਆ ਲੱਗਿਆ ਸੀਗਾ, ਇੱਕ ਇੰਜੋਇਮੈਂਟ ਹੋ ਜਾਂਦੀ ਹੈ ਬਾਹਰ ਜਾ ਕੇ। Thank you.